last go सत श्री अकाल संगत जी बड़ी ताकि कहती है ना। <Godujemy> <-trim> <coughs>

ਇਹ ਅਦਰੜਾ ਮੇਲਾ ਕਿਸ ਸੰਬੰਧ ਵਿੱਚ ਹੈ ਜੀ ਸਾਡੇ ਪਿੰਡ ਵੱਲੋਂ ਜੀ ਸ਼ਹੀਦ ਭਾਈ ਬੋੜੂ ਜੀ ਦੀ ਯਾਦ ਵਿੱਚ ਜਿਨ੍ਹਾਂ ਦੇ ਨਾਮ ਤੇ ਸਾਡੇ ਪਿੰਡ ਦਾ ਨਾਮ ਹੈ ਜੀ ਉਹਨਾਂ ਦੀ ਯਾਦ ਵਿੱਚ ਕਿੰਨੀ ਹਾੜੇ 15 15 ਹਾੜ ਨੂੰ ਜੀ ਹਰ ਸਾਲ ਮਨਾਇਆ ਜਾਂਦਾ ਜੀ ਸਮੂਹ ਪੰਚਾਇਤ ਵੱਲੋਂ ਜੀ ਸਮੂਹ ਪਿੰਡ ਦੇ ਨਿਵਾਸੀਆਂ ਵੱਲੋਂ ਜੀ ਬੜੀ ਸ਼ਰਧਾ ਤੇ ਧੂਮਤਾਂ ਨਾਲ ਮਨਾਇਆ ਜਾ ਰਿਹਾ ਜੀ ਤੁਸੀਂ ਵੇਖ ਰਹੇ ਹੋ ਕਿ ਕਿੰਨਾ ਇਕੱਠ ਹੋਇਆ ਜੀ ਕਿੰਨੇ ਸਾਲ ਹੋ ਗਏ ਲਗਾਤਾਰ ਇਸ ਮੇਲੇ ਕਿੰਨਾਈ ਕੱਟ ਕੱਟ ਕਰ ਮਾਈ ਤੇ ਜਿਸ ਤਰ੍ਹਾਂ ਸੰਗਤ ਆ ਸੰਗਤ ਕਿੰਨੀ ਕੋ ਮਹਾਨ ਆ ਜਾਂਦੀ ਸੰਗਤਾਂ ਦੇ ਵਿੱਚ ਹਰ ਸਾਲ ਵਿਖਿਆ ਜਾਵੇ ਨੇ ਸੰਗਤ ਚ ਵਾਤਾ ਹੋ ਰਿਹਾ ਜੀ ਇਹ ਪਿੰਡਾਂ ਪਿੰਡ ਦੇ ਵਾਲੇ ਤੇ ਆਉਂਦੇ ਆਉਂਦੇ ਆ ਜੀ ਜਿੱਥੇ ਸਾਡੀਆਂ ਧੀਆ ਵਿਆਹੀਆਂ ਜੀ ਉਹਨਾਂ ਦੇ ਵੀ ਗਾਜ ਸੌਰਿਆਂ ਚੋਂ ਜੀ ਤੂ ਦਰਾਡਿਓ ਜੀ ਦਿੱਲੀ ਦਾਖ ਤੋਂ ਸੰਗਤ ਉੱਪਰ ਜੀ ਜਿਹੜੇ ਸੰਗਤ ਆ ਰਹੀ ਆ ਉਹਦੇ ਵਾਸਤੇ ਕੀ ਕੀ ਬੰਦੋਬਸਤ ਹੋਇਆ ਜਾਂਦਾ ਦੇਖੋ ਜੀ ਸਾਰਾ ਪਿੰਡ ਹੀ ਕੋਸ਼ ਦਿਨਾਂ ਤੋਂ ਲੱਗਾ ਜੀ ਸਮੁੱਚੇ ਬਾਜ਼ਾਰ ਸਾਫ਼ ਕੀਤੇ ਜਾਂਦੇ ਆ ਜਿੱ디 ਜਿੱਥੇ ਘਮੂੜੇ ਲੱਗਦੇ ਆ ਜੀ ਪੂਰਾ ਪ੍ਰਬੰਧ ਕੀਤਾ ਜਾਂਦਾ ਜੀ ਹਰ ਤਰੀਕੇ ਨਾਲ ਜਿੱਤਾ ਸਾਰਾ ਪਿੰਡ ਵੱਲੋਂ ਹੀ ਨਾਲ ਮਿਲ ਕੇ ਜੀ ਇਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੀ ਤੇ ਸਮੂਹ ਪੰਚਾਇਤ ਬਾਕੀ ਨਾਗਰ ਨਿਵਾਸੀ ਜੀ بڑے ਚਿਹਰਤੋਂ ਹੀ ਨਾ ਬੜੀ ਧੂਮ ਧਾਮ ਨਾਲ ਸੁਨੋਣਾ ਹੁੰਦੇ ਆ